ਅੱਜ ਇਸ ਵਕਤ ਤੱਕ ਦੀਆਂ ਤਿੰਨ ਖਬਰਾਂ ਨੇ ਜੋ ਵੱਡਾ ਮੁੱਦਾ ਬਣੀਆਂ ਨੇ। ਤੇ ਪਹਿਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ MLA ਗੁਰਲਾਲ ਘਨੌਰ ਦੇ ਉੱਪਰ ਬੜੀ ਘਟੀਆ ਹਰਕਤ ਕਰਨ ਦੇ ਦੋਸ਼ ਲੱਗੇ ਨੇ ਤੇ ਉਸ ਤੋਂ ਬਾਅਦ MLA ਗੁਰਲਾਲ ਘਨੌਰ ਦਾ ਇੱਕ ਪੱਤਰਕਾਰ ਦੇ ਨਾਲ ਵਾਹਵਾ ਪੇਚਾ ਪਿਆ, ਵੀਡੀਓ ਵੀ ਉਹ ਵਾਇਰਲ ਵਾਹਵਾ ਹੋ ਰਹੀ ਆ। ਆਪਾਂ ਤੁਹਾਨੂੰ ਪੂਰੀ ਗੱਲ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪੰਜਾਬ ਆ ਰਹੇ ਨੇ ਤੇ ਉਹਨਾਂ ਦੇ ਪੰਜਾਬ ਆਉਣ ਤੋਂ ਪਹਿਲਾਂ ਜਿਹੜੇ ਵੱਡੇ ਸਵਾਲ ਭਖੇ ਨੇ, ਉਹਨਾਂ ਦੇ ਉੱਪਰ ਆਪਾਂ ਗੱਲ ਕਰਨੀ ਹੈ, ਕਿਉਂਕਿ ਬਹੁਤ ਗੰਭੀਰ ਤੇ ਵੱਡਾ ਮੁੱਦਾ ਹੈ ਉਹ। ਔਰ ਤੀਜਾ ਅੱਜ ਦਾ ਵੱਡਾ ਮੁੱਦਾ ਹੈ ਕਿ ਜਿਹੜਾ ਕੱਲ੍ਹ ਪੰਜਾਬ ਸਰਕਾਰ ਨੇ ਹੜ੍ਹ ਪੀੜਤਾਂ ਦੇ ਲਈ ਕੁਝ ਮੁਆਵਜ਼ੇ ਦੇ ਐਲਾਨ ਕੀਤੇ ਨੇ, ਉਹਦੇ ਵਿੱਚ ਇੱਕ ਐਸੀ ਗੱਲ, ਇੱਕ ਐਸਾ ਨਵੀਂ ਚੀਜ਼ ਸਾਹਮਣੇ ਆ ਰਹੀ ਆ ਜਿਹਦੇ ਉੱਪਰ ਚਰਚਾ ਵੀ ਕਾਫੀ ਭਖ ਰਹੀ ਆ ਤੇ ਉਹ ਸਾਰਿਆਂ ਨੂੰ ਪਤਾ ਵੀ ਹੋਣੀ ਚਾਹੀਦੀ ਆ। ਪੂਰੀ ਗੱਲ ਆਪਾਂ ਅੱਗੇ ਕਰਦੇ ਆ। ਸਭ ਤੋਂ ਪਹਿਲਾ ਜਿਹੜਾ ਮੁੱਦਾ ਹੈ, ਆਮ ਆਦਮੀ ਪਾਰਟੀ ਦੇ MLA ਗੁਰਲਾਲ ਘਨੌਰ ਦੇ ਉੱਪਰ ਉੱਥੋਂ ਦੇ ਇਲਾਕੇ ਦੇ ਲੋਕਾਂ ਨੇ ਬੜੇ ਹੀ ਭੈੜੇ ਗੰਭੀਰ ਦੋਸ਼ ਲਾਏ ਨੇ। ਸੁਣ ਕੇ ਤੁਸੀਂ ਲਾਜ਼ਮੀ ਹੈਰਾਨ ਹੋ ਜਾਣਾ ਹੈ ਕਿ ਕੀ ਕੋਈ MLA ਇਸ ਤਰ੍ਹਾਂ ਕਰ ਸਕਦਾ ਹੈ। ਲੋਕ ਕਹਿੰਦੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਤਾਂ ਪਟਿਆਲੇ ਰਾਜਪੁਰਾ ਸਾਈਡ ਦੇ ਉੱਪਰ ਜਿਹੜਾ ਘੱਗਰ ਦਰਿਆ ਉਹ ਕਾਫੀ ਤਬਾਹੀ ਮਚਾ ਰਿਹਾ ਔਰ ਲੋਕਾਂ ਨੇ ਇਹ ਦੋਸ਼ ਲਾਇਆ, ਉਹ ਕਹਿੰਦੇ MLA ਆਪਣੀ ਜ਼ਮੀਨ ਦੀ ਫਸਲ ਬਚਾਉਣ ਦੇ ਲਈ ਉਹਨੇ ਦਰਿਆ ਜਿਹੜਾ ਘੱਗਰ ਹੈ ਉਹਦੇ ਵਿੱਚ ਡਾਫ ਲਾ ਦਿੱਤੀ ਹੈ, ਬੰਨ੍ਹ ਮਾਰਿਆ ਤੇ ਪਿੱਛੇ ਕਈ ਪਿੰਡਾਂ ਦੀ ਫਸਲ ਡੁਬੋ ਦਿੱਤੀ ਹੈ। ਲੋਕ ਵੀਡੀਓ ਦੇ ਵਿੱਚ ਦਿਖਾ ਰਹੇ ਨੇ ਕਿ ਆਹ ਦੇਖੋ, MLA ਨੇ, ਲੋਕ ਕਹਿ ਰਹੇ ਨੇ ਕਿ ਕੰਧ ਬਣਾ ਦਿੱਤੀ ਦਰਿਆ ਦੇ ਵਿੱਚ। ਵਾਕਿਆ ਹੀ ਉਹ ਜਦੋਂ ਵੀਡੀਓ ਦੇਖਦੇ ਆ ਤਾਂ ਉਹਦੇ ਵਿੱਚ ਦਰਿਆ ਦੇ ਵਿੱਚ ਪੱਥਰ ਦੀ, ਇੱਟਾਂ ਦੀ ਇੱਕ ਕੰਧ ਬਣਾਈ ਗਈ ਹੈ ਔਰ ਉਹਦੇ ਨਾਲ ਸੱਠ ਸੱਤਰ ਫੀਸਦੀ ਦਰਿਆ ਦਾ ਹਿੱਸਾ ਜਿਹੜਾ ਉਹ ਵੀਡੀਓ ਦੇ ਵਿੱਚ ਰੁਕਿਆ ਹੋਇਆ ਲੱਗ ਰਿਹਾ। ਤੇ ਲੋਕ ਕਹਿੰਦੇ ਨੇ ਕਿ MLA ਨੇ ਆਪਣੀ ਫਸਲ ਬਚਾਉਣ ਦੇ ਲਈ ਇਹ ਕੰਧ ਬਣਾਤੀ ਤੇ ਪਿੱਛੇ ਕਈ ਸਾਰੇ ਪਿੰਡ ਜਿਹੜੇ ਨੇ ਉਹਨਾਂ ਦੀ ਫਸਲ ਡੁਬੋ ਦਿੱਤੀ। ਤੇ ਦੂਜਾ ਵੱਡਾ ਦੋਸ਼ MLA ਤੇ ਇਹ ਲਾਇਆ ਜਾ ਰਿਹਾ ਕਿ ਜਿਹੜੇ ਬੰਦੇ ਨੇ ਇਹ ਮੁੱਦਾ ਉਠਾਇਆ ਉਹਦੇ ਉੱਪਰ ਝੂਠਾ ਪਰਚਾ ਪਵਾ ਦਿੱਤਾ ਗਿਆ। ਤੇ ਤੀਜੀ ਚੀਜ਼ MLA ਗੁਰਲਾਲ ਘਨੌਰ ਦੇ ਉੱਪਰ ਇਹ ਆ ਰਹੀ ਹੈ ਕਿ ਉਸ ਤੋਂ ਬਾਅਦ ਜਿਹੜੇ ਪੱਤਰਕਾਰਾਂ ਨੇ ਇਸ ਮਾਮਲੇ ਨੂੰ ਬਾਅਦ 'ਚ ਉਠਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਧਮਕਾਇਆ ਜਾਂਦਾ ਹੈ। ਔਰ ਚੌਥੀ ਗੱਲ MLA ਗੁਰਲਾਲ ਘਨੌਰ ਦੇ ਉੱਪਰ ਇਹ ਆ ਰਹੀ ਹੈ ਕਿ ਇੱਕ ਵੀਡੀਓ ਇੱਕ ਚੈਨਲ ਦੀ ਵਾਇਰਲ ਹੋ ਰਹੀ ਆ ਜਿਹਦੇ ਵਿੱਚ MLA ਗੁਰਲਾਲ ਘਨੌਰ ਤੇ ਪੱਤਰਕਾਰ ਉਲਝਦੇ ਹੋਏ ਨਜ਼ਰ ਆ ਰਹੇ ਨੇ ਔਰ MLA ਇਹ ਕਹਿ ਰਹੇ ਨੇ, ਕੈਮਰਾ ਬੰਦ ਕਰੋ, ਇੱਕ ਵਾਰੀ ਇਹ ਬੰਦ ਕਰੋ, ਮੇਰੀ ਗੱਲ ਸੁਣੋ, ਬੰਦ ਕਰੋ। ਤਾਂ ਉੱਥੇ ਇਹ ਦੋਸ਼ ਲਾਇਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦਾ MLA ਪੱਤਰਕਾਰਾਂ ਦੀ ਆਵਾਜ਼ ਬੰਦ ਕਰਾਉਣ ਦੀ ਵੀ ਕੋਸ਼ਿਸ਼ ਕਰ ਰਿਹਾ ਤੇ ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਹੈਂਡਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਹੈਂਡਲ ਕਿਵੇਂ ਕਰਨਾ ਹੁੰਦਾ? ਹੈਂਡਲ ਕੀਤਾ ਜਾਂਦਾ ਹੁੰਦਾ ਜਾਂ ਡਰਾ ਕੇ, ਧਮਕਾ ਕੇ, ਪੁਚਕਾਰ ਕੇ, ਖਰੀਦ ਕੇ। ਤੇ ਫਿਰ ਜਿਹੜਾ ਇਸ ਤਰ੍ਹਾਂ ਨਹੀਂ ਹੁੰਦਾ, ਉਹਦੇ ਨਾਲ ਫਿਰ ਕੀ ਕੁਝ ਹੋ ਸਕਦਾ ਹੈ, ਉਹ ਤੁਸੀਂ ਸਮਝ ਸਕਦੇ ਹੋ। ਤਾਂ ਜਿਹੜਾ ਉਹ ਸੀਨ ਜਿਹੜਾ ਦਿਖਾ ਰਹੇ ਆ ਲੋਕ, ਉਹ ਸੱਚਮੁੱਚ ਹੈਰਾਨੀਜਨਕ ਹੈ। ਹੁਣ MLA ਗੁਰਲਾਲ ਘਨੌਰ ਦਾ ਪੱਖ ਵੀ ਇੱਕ ਚੈਨਲ ਦੇ ਉੱਪਰ ਆਇਆ, ਉਹ ਕਹਿੰਦਾ, ਵੇਖੋ ਜੀ, ਮੈਂ ਕੋਈ ਡਾਫ ਨਹੀਂ ਲਵਾਈ, ਮੈਂ ਤਾਂ ਲੋਕਾਂ ਦੇ ਨਾਲ ਖੜਾ ਹਾਂ, ਮੈਂ ਤਾਂ ਇਹੋ ਜਿਹਾ ਕੁਝ ਕਰ ਹੀ ਨਹੀਂ ਸਕਦਾ। ਤਾਂ ਪਰ ਲੋਕ ਕੰਧ ਦਿਖਾ ਰਿਹਾ ਵੀਡੀਓ ਦੇ ਵਿੱਚ, ਉਹ ਵੀਡੀਓ ਮੈਂ ਵੀ ਦੇਖੀ ਹੈ, ਜਿਹੜੀ ਇੱਕ ਕੰਧ ਘੱਗਰ ਦਰਿਆ ਦੇ ਵਿੱਚ ਬਣਾਈ ਜਾ ਰਹੀ ਹੈ, ਬਣ ਚੁੱਕੀ ਹੋਈ ਹੈ, ਲੋਕ ਦਿਖਾ ਰਹੇ ਨੇ। MLA ਦੀ ਧਿਰ ਕਹਿੰਦੀ ਹੈ ਕਿ ਇਹ ਤਾਂ ਪਹਿਲਾਂ ਦੀ ਬਣੀ ਹੈ ਤੇ ਲੋਕ ਕਹਿ ਰਹੇ ਨੇ ਕਿ ਇਹ ਹੁਣ ਬਣਾਈ ਗਈ ਆ। ਹੁਣ ਲੋਕ ਕਹਿੰਦੇ ਨੇ ਕਿ ਇਹ ਜਿਹੜੀ ਡਾਫ ਹੈ, ਕੰਧ ਹੈ, ਇਹ ਬਣਾਉਣ ਕਰਕੇ ਸਾਡੇ ਇਲਾਕੇ ਦੇ ਕਈ ਪਿੰਡਾਂ ਦੀ ਫਸਲ ਤਬਾਹ ਹੋਣ ਦੀ ਜਿਹੜੀ ਆ ਉਹ ਪੂਰਾ ਮਨਸੂਬਾ ਤਿਆਰ ਹੋਇਆ। ਹੁਣ ਸਵਾਲ ਇਹ ਆ ਕਿ ਜੇਕਰ ਲੋਕਾਂ ਦਾ ਦੋਸ਼ ਠੀਕ ਹੈ, ਮੈਂ ਨਹੀਂ ਕਹਿੰਦਾ, ਮੈਂ ਉੱਥੇ ਹਾਜ਼ਰ ਨਹੀਂ ਹਾਂ, ਜੋ ਮੈਂ ਸਾਰੀ ਖਬਰ ਦੇ ਵਿੱਚ ਦੇਖ ਰਿਹਾ, ਜੇ ਲੋਕਾਂ ਦਾ ਦੋਸ਼ ਠੀਕ ਹੈ ਤਾਂ ਫਿਰ MLA ਬਿਲਕੁਲ ਗਲਤ ਕਰ ਰਿਹਾ ਹੈ। MLA ਦਾ ਕੰਮ ਲੋਕਾਂ ਨੂੰ ਬਚਾਉਣਾ, ਇਲਾਕੇ ਨੂੰ ਬਚਾਉਣਾ, ਤੇ ਜੇਕਰ ਜਿਵੇਂ ਲੋਕਾਂ ਦਾ ਉਹ ਕਥਿਤ ਦੋਸ਼ ਹੈ, ਜੇਕਰ MLA ਨੇ ਐਦਾਂ ਕੰਧ ਬਣਾਈ ਹੈ ਤਾਂ ਫਿਰ ਲਾਜ਼ਮੀ ਤੌਰ ਤੇ MLA ਸਿਰਫ ਆਪਣੇ ਘਰ ਨੂੰ ਵੇਖ ਰਿਹਾ, ਲੋਕਾਂ ਨੂੰ ਨਹੀਂ ਵੇਖ ਰਿਹਾ। ਲੋਕ ਤਬਾਹ ਹੋਣ, ਉੱਜੜਨ, ਮਰਨ, ਖਪਣ, ਢੱਠੇ ਖੂਹ 'ਚ ਜਾਣ, ਫਿਰ ਇਹਦਾ ਮਤਲਬ ਹੈ ਕਿ MLA ਨੂੰ ਇਸ ਨਾਲ ਕੋਈ ਮਤਲਬ ਨਹੀਂ ਹੋ ਸਕਦਾ। ਜੇਕਰ ਉਹ ਜਿਹੜੀ ਕੰਧ ਨੂੰ ਵੇਖੀਏ ਤਾਂ ਉਹ ਬਣਾਈ ਕਿਹਨੇ ਆ? ਅੱਜ ਤੱਕ ਕਿਸੇ ਦਰਿਆ ਦੇ ਵਿੱਚ, ਮਤਲਬ ਫਰਜ਼ ਕਰੋ ਆਹ ਦਰਿਆ, ਆਹ ਦਰਿਆ, ਤਾਂ ਇਸ ਦਰਿਆ ਦੇ ਵਿੱਚ ਐਂ ਕੰਧ ਬਣਾ ਦੇਣੀ, ਅੱਜ ਤੱਕ ਕਿਤੇ ਮੈਂ ਨਹੀਂ ਵੇਖਿਆ ਵੀ ਐਦਾਂ ਦਰਿਆ ਦੇ ਵਿੱਚ ਐਂ ਕੰਧ ਬਣਾਈ ਹੈ। ਤੁਸੀਂ ਕਿਤੇ ਨਹੀਂ ਵੇਖਿਆ ਹੋਣਾ, ਉਹ ਕੰਧ ਐਦਾਂ ਬਣੀ ਹੋਈ ਹੈ। ਹੁਣ MLA ਸਾਹਿਬ ਭਾਵੇਂ ਕਹਿ ਰਹੇ ਨੇ ਕਿ ਮੈਂ ਨਹੀਂ ਬਣਾਈ, ਇਹ ਤਾਂ ਪਹਿਲਾਂ ਦੀ ਬਣੀ ਹੈ, ਪਰ ਜਿਹਨੇ ਵੀ ਬਣਾਈ ਹੈ ਫਿਰ ਉਹ ਬਣਾਈ ਕਿਉਂ ਹੈ? ਤੇ MLA ਸਾਹਿਬ ਜਿਹੜਾ ਪੱਤਰਕਾਰ ਨੂੰ ਕਹਿ ਰਿਹਾ ਇੱਕ ਵਾਰੀ ਕੈਮਰਾ ਬੰਦ ਕਰੋ, ਇੱਕ ਵਾਰੀ ਕੈਮਰਾ ਬੰਦ ਕਰੋ, ਉਹ ਕਿਉਂ ਕਹਿ ਰਹੇ ਆ? ਤੇ ਫਿਰ ਐਮਐਲਏ ਸਾਹਿਬ ਪੱਤਰਕਾਰ ਨੂੰ ਇਹ ਵੀ ਕਹਿ ਰਹੇ ਆ ਕਿ ਮੈਂ ਤੇਰੇ ਸਵਾਲਾਂ ਦੇ ਜਵਾਬ ਦੇਣ ਦਾ ਪਾਬੰਦ ਨਹੀਂ ਹੈਗਾ, ਮੈਂ ਦਿਆਂ ਭਾਵੇਂ ਨਾ ਦਿਆਂ। ਕਮਾਲ ਹੋ ਗਈ, ਇਹ ਨਵਾਂ ਰਿਵਾਜ ਇਹਨਾਂ ਨੇ ਚਲਾ ਲਿਆ। ਆਮ ਆਦਮੀ ਪਾਰਟੀ ਦੇ ਕਈ ਸਾਰੇ ਐਮਐਲਏ ਹੁਣ ਤੱਕ ਇਹ ਗੱਲ ਕਹਿ ਚੁੱਕੇ ਆ ਵੀ ਮੈਂ ਪੱਤਰਕਾਰ ਦੇ ਸਵਾਲ ਦਾ ਜਵਾਬ ਦਿਆਂ ਭਾਵੇਂ ਨਾ ਦਿਆਂ। ਕਮਾਲ ਹੋ ਗਈ ਹੈ ਵੀ ਜਦੋਂ ਤਾਂ ਦੂਜੀਆਂ ਸਰਕਾਰਾਂ ਸੀ, ਤੁਸੀਂ ਲੋਕਾਂ ਨੂੰ ਮੱਤਾਂ ਦਿੰਦੇ ਰਹੇ ਹੋ ਵੀ ਲੀਡਰਾਂ ਤੋਂ ਸਵਾਲ ਪੁੱਛੋ, ਰਾਜਨੇਤਾਵਾਂ ਤੋਂ, ਸਰਕਾਰ ਤੋਂ ਸਵਾਲ ਪੁੱਛੋ। ਜੇ ਹੁਣ ਸਰਕਾਰ ਬਣ ਗਈ ਤੁਹਾਡੀ, ਹੁਣ ਤੁਹਾਨੂੰ ਸਵਾਲ ਜ਼ਹਿਰ ਕਿਉਂ ਲੱਗਦੇ ਨੇ? ਹੁਣ ਤੁਸੀਂ ਸਵਾਲਾਂ ਤੋਂ ਐਦਾਂ ਕਿਉਂ ਟਾਲਾ ਵੱਟਦੇ ਹੋ ਔਰ ਸਵਾਲਾਂ ਦਾ ਗਲਾ ਹਰ ਤਰੀਕੇ ਨਾਲ ਕਿਉਂ ਘੁੱਟ ਦੇਣਾ ਚਾਹੁੰਦੇ ਹੋ? ਇਹ ਵੱਡਾ ਸਵਾਲ ਅੱਜ ਫਿਰ ਖੜ੍ਹ ਗਿਆ। ਆਮ ਆਦਮੀ ਪਾਰਟੀ ਦੇ ਕਈ ਸਾਰੇ ਐਮਐਲਏ ਹੁਣ ਤੱਕ ਜਿਨ੍ਹਾਂ ਦੇ ਉੱਪਰ ਬੜੇ ਭੈੜੀ ਕਿਸਮ ਦੇ, ਗੰਦੀ ਕਿਸਮ ਦੇ ਦੋਸ਼ ਲੱਗੇ ਨੇ। ਜਿਹੜੀ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਬੀਬੀ ਮਾਣੂਕੇ ਹੈ, ਉਹਦੇ ਉੱਪਰ ਦੋਸ਼ ਲੱਗੇ ਸੀ ਕਿ ਉਹਨਾਂ ਨੇ ਕੋਠੀ ਨੱਪ ਲਈ ਇੱਕ ਵਿਅਕਤੀ ਦੀ। ਬਾਅਦ ਚ ਉਹ ਇੰਨਾ ਮਾਮਲਾ ਉੱਠਿਆ, ਹਾਈਲਾਈਟ ਹੋਇਆ ਤੇ ਫਿਰ ਉਹ ਮਾਮਲੇ ਦੇ ਉੱਪਰ ਕੰਮ ਹੋਇਆ। ਆਮ ਆਦਮੀ ਪਾਰਟੀ ਦੇ ਐਮਐਲਏ ਬਲਕਾਰ ਸਿੱਧੂ ਤੇ ਦੋਸ਼ ਲੱਗੇ ਸੀ, ਬੜੇ ਘਟੀਆ ਕਿਸਮ ਦੇ ਦੋਸ਼ ਸੀ ਤੇ ਉਹਦੀ ਪੱਤਰਕਾਰ ਦੇ ਨਾਲ ਕਾਫੀ ਜ਼ਿਆਦਾ ਪ੍ਰੋਬਲਮ ਆ ਗਈ ਸੀ। ਪੱਤਰਕਾਰ ਤੇ ਪਰਚਾ ਦਰਜ ਕਰਵਾ ਦਿੱਤਾ ਗਿਆ ਸੀ ਬਲਕਾਰ ਸਿੱਧੂ ਦੁਆਰਾ। ਉਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਹੋਰ ਕਿੰਨੇ ਸਾਰੇ ਐਮਐਲਏ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੀ ਐਮਐਲਏ ਮੋਗੇ ਵਾਲੀ ਬੀਬੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਗੁਰੂ ਹਰਸਹਾਏ ਨੇ ਉਹ ਹੋਵੇ, ਚਾਹੇ ਆਮ ਆਦਮੀ ਪਾਰਟੀ ਦੇ ਜਿਹੜੇ ਕਈ ਮੰਤਰੀ ਪਦ ਤੇ ਰਹਿ ਚੁੱਕੇ ਨੇ ਉਹ ਹੋਣ, ਬੜੇ ਅਜੀਬ ਕਿਸਮ ਦੇ ਦੋਸ਼ ਲੱਗਦੇ ਰਹੇ ਨੇ। ਤੇ ਹੁਣ ਆਮ ਆਦਮੀ ਪਾਰਟੀ ਦੀ ਇੱਕ ਐਮਐਲਏ ਬੀਬੀ ਮਾਨ, ਜਿਹੜੀ ਪਿਛਲੇ ਦਿਨੀ ਦਰਿਆ ਦੇ ਬੰਨ੍ਹ ਤੇ ਗਈ ਔਰ ਉੱਥੇ ਇੱਕ ਬਜ਼ੁਰਗ ਕਿਸਾਨ ਨੂੰ ਕਹਿ ਰਹੀ ਹੈ, ਦਫਾ ਕਰੋ ਇਹਨੂੰ ਇੱਥੋਂ, ਭਜਾਓ ਇਹਨੂੰ ਇੱਥੋਂ, ਇਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਨਹੀਂ ਆਇਆ ਸੀ। ਉਹਦੀ ਭਾਸ਼ਾ ਜਿਹੜੀ ਸੀ ਚੌਥੇ ਦਰਜੇ ਦੇ ਲੋਕਾਂ ਦੀ ਭਾਸ਼ਾ ਸੀ ਉਹਦੀ, ਚੌਥੇ ਦਰਜੇ। ਭਾਸ਼ਾ ਤੋਂ ਪਤਾ ਲੱਗ ਜਾਂਦਾ ਹੈ, ਬੋਲੀ ਤੋਂ ਪਤਾ ਲੱਗ ਜਾਂਦਾ ਹੈ ਬੰਦਾ ਪਹਿਲੇ ਦਰਜੇ ਦਾ ਹੈ ਕਿ ਬੰਦਾ ਦੂਜੇ ਦਰਜੇ ਦਾ ਹੈ ਕਿ ਬੰਦਾ ਤੀਜੇ ਦਾ ਹੈ ਕਿ ਚੌਥੇ ਦਾ। ਬੰਦੇ ਦੀ ਜ਼ੁਬਾਨ ਦੱਸਦੀ ਹੁੰਦੀ ਹੈ ਕਿ ਬੰਦਾ ਕਿਹੜੇ ਦਰਜੇ ਦਾ। ਤਾਂ ਉਹ ਜਿਹੜੀ ਐਮਐਲਏ ਸੀ ਉਹਦੀ ਭਾਸ਼ਾ ਵੀ ਬੜੀ ਚੌਥੇ ਦਰਜੇ। ਉਸ ਤੋਂ ਬਾਅਦ ਚਾਹੇ ਉਹ ਸੰਭਲੀ ਦੂਜੇ ਤੀਜੇ ਦਿਨ ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਕਿ ਅਸੀਂ ਹੁਣ ਸਬਕ ਸਿਖਾਵਾਂਗੇ, ਫਿਰ ਉਹਨੇ ਕਿਹਾ ਕਿ ਮੈਂ ਤਾਂ ਇੱਜ਼ਤ ਬਹੁਤ ਕਰਦੀ ਹਾਂ ਕਿਸਾਨਾਂ ਦੀ, ਕਿਸਾਨ ਆਗੂਆਂ ਦੀ, ਇਹ ਤਾਂ ਸਾਡੇ ਭਰਾ ਨੇ, ਇਹ ਨੇ, ਉਹ ਨੇ। ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਭਾਸ਼ਾ ਵੀ ਕਈ ਵਾਰ ਇਦਾਂ ਦੀ ਵੇਖੀ ਹੈ। ਜਦੋਂ ਕਿਸਾਨਾਂ ਨਾਲ ਮੀਟਿੰਗ ਹੋਈ ਸੀ ਚੰਡੀਗੜ੍ਹ ਦੇ ਵਿੱਚ, ਜਿਹੜੀ ਮੀਟਿੰਗ 'ਚੋਂ ਉਹ ਉੱਠ ਗਏ ਸੀਗੇ, ਉਸ ਤੋਂ ਬਾਅਦ ਉਹ ਬੜੀ ਵਿਗੜੀ ਭਾਸ਼ਾ ਦੇ ਵਿੱਚ ਬੋਲੇ ਸੀ। ਸੋ ਭਾਸ਼ਾ ਨੇ ਹੀ ਮਾਂਜ ਦੇਣਾ ਆਮ ਆਦਮੀ ਪਾਰਟੀ ਨੂੰ। ਇਹ ਜਿਹੜੀਆਂ ਇਹ ਗਲਤੀਆਂ ਕਰ ਰਹੇ ਨੇ, ਇਹਨਾਂ ਨੂੰ ਲੱਗਦੀਆਂ ਹੋ ਸਕਦੀਆਂ ਨੇ ਵੀ ਇਹ ਤਾਂ ਆਮ ਗਲਤੀਆਂ ਨੇ, ਫਿਰ ਕੀ ਹੁੰਦਾ, ਐਡੀ ਕਿਹੜੀ ਗੱਲ ਆ। ਪਰ ਇਹਨਾਂ ਗਲਤੀਆਂ ਨੇ, ਵੇਖੋ, ਰਾਜਨੀਤੀ ਦੇ ਵਿੱਚ ਤੁਹਾਡੀ ਭਾਸ਼ਾ ਮੈਟਰ ਕਰਦੀ ਹੈ। ਜਿਹੜਾ ਬੰਦਾ ਮਿੱਠਾ ਬੋਲ ਕੇ, ਪਿਆਰ ਨਾਲ ਬੋਲ ਕੇ ਜੋ ਕੰਮ ਕਰਵਾ ਸਕਦਾ ਹੈ, ਉਹ ਡਰਾ ਕੇ, ਧਮਕਾ ਕੇ, ਲੜ ਕੇ ਨਹੀਂ ਕਰਵਾ ਸਕਦਾ। ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਕਿਉਂ ਬਣਿਆ? ਇਸੇ ਇਸੇ ਕਰਕੇ। ਭਾਵੇਂ ਉਹਨੇ ਪੰਜਾਬ ਲਈ ਕੁਝ ਕੀਤਾ ਜਾਂ ਨਹੀਂ ਕੀਤਾ, ਪੰਜਾਬ ਨੂੰ ਉਹਨੇ ਭਾਵੇਂ ਕਿੰਨਾ ਵੀ ਲੁੱਟਿਆ ਜਾਂ ਨਹੀਂ ਲੁੱਟਿਆ, ਪਰ ਭਾਸ਼ਾ ਉਹਦੀ ਇਦਾਂ ਸੀ, ਕਾਕਾ ਜੀ ਗੱਲ ਸੁਣੋ ਮੇਰੀ। ਪੱਤਰਕਾਰ ਕਿੰਨਾ ਵੀ ਤਿੱਖਾ ਸਵਾਲ ਕਰ ਲੈਣ, ਉਹਨੇ ਇਹੀ ਬੜਾ ਤਰੀਕਾ ਸੀ ਉਹਦੇ ਕੋਲ ਮਿੱਠੀ ਭਾਸ਼ਾ ਦਾ, ਕਾਕਾ ਜੀ ਮੇਰੀ ਗੱਲ ਸੁਣੋ, ਕਾਕਾ ਜੀ ਐ ਨਹੀਂ ਹੈਗਾ, ਮੇਰੀ ਮੇਰੀ ਵੀ ਗੱਲ ਸੁਣ ਲਓ। ਵਿਧਾਨ ਸਭਾ ਦੇ ਵਿੱਚ ਵੀ ਪ੍ਰਕਾਸ਼ ਸਿੰਘ ਬਾਦਲ ਬੋਲੀ ਪੱਖੋਂ ਉਹ ਮੰਝਿਆ ਹੋਇਆ ਵਿਅਕਤੀ ਸੀ। ਮੈਂ ਇਹ ਨਹੀਂ ਕਹਿੰਦਾ ਕਿ ਉਹ ਉਹਨਾਂ ਦੀ ਸਰਕਾਰ ਨੇ ਬੜੇ ਵਧੀਆ ਕੰਮ ਕੀਤੇ, ਕੰਮ ਕੁੰਮ ਨਹੀਂ ਵਧੀਆ ਕੀਤੇ ਉਹਨਾਂ ਨੇ, ਪਰ ਭਾਸ਼ਾ ਦੀ ਮਰਿਆਦਾ ਹੁੰਦੀ ਹੈ ਇੱਕ। ਇੱਕ ਅਨਪੜ੍ਹ, ਜਾਹਲ ਤੇ ਚੌਥੇ ਦਰਜੇ ਦੇ ਲੋਕਾਂ ਦੀ ਭਾਸ਼ਾ ਹੁੰਦੀ ਆ, ਇੱਕ ਭਾਸ਼ਾ ਸੁਲਝੇ ਹੋਏ ਲੋਕਾਂ ਦੀ ਹੁੰਦੀ ਹੈ। ਸੁਲਝੇ ਹੋਏ ਲੋਕ ਜਦ ਲੜਦੇ ਝਗੜਦੇ ਵੀ ਨੇ ਤਾਂ ਉਹ ਭਾਸ਼ਾ ਦੀ ਇੱਕ ਮਿਆਰ, ਇੱਕ ਮਰਿਆਦਾ ਬਣਾ ਕੇ ਰੱਖਦੇ ਨੇ। ਤਾਂ ਜਦੋਂ ਆਪਾਂ ਯੂਰਪ ਦੇ ਲੋਕਾਂ ਨੂੰ ਦੇਖਦੇ ਹਾਂ ਤਾਂ ਯੂਰਪ ਦੇ ਲੋਕਾਂ ਨੂੰ ਕਿਹੜਾ ਗੁੱਸਾ ਨਹੀਂ ਆਉਂਦਾ? ਯੂਰਪ ਦੇ ਉਹ ਅਠਾਈ ਕੰਟਰੀ, ਗੁੱਸਾ ਤਾਂ ਉਹਨਾਂ ਨੂੰ ਵੀ ਆਉਂਦਾ, ਪਰ ਤੁਸੀਂ ਕਿੰਨਾ ਵੀ ਵੱਡਾ ਮੁੱਦਾ ਹੋ ਜੇ ਚਾਹੇ, ਉਹ ਭਾਸ਼ਾ ਦੀ ਮਰਿਆਦਾ ਬਣਾ ਕੇ ਰੱਖਦੇ ਨੇ। ਅਸੀਂ ਗੱਲਾਂ ਬਹੁਤ ਕਰਦੇ ਹਾਂ, ਪਰ ਇਹ ਆਮ ਆਦਮੀ ਪਾਰਟੀ ਦੇ MLA ਜਦੋਂ ਵੀ ਇਹੋ ਜਿਹੀ ਕੋਈ ਗੱਲ ਵਾਪਰਦੀ ਹੈ ਤੇ ਬੜੇ ਹੇਠਲੇ ਮਿਆਰ ਤੇ ਡਿੱਗ ਪੈਂਦੇ ਨੇ। ਅਗਲਾ ਮੁੱਦਾ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ, ਇਹਦੇ ਉੱਪਰ ਵੱਡੇ ਸਵਾਲ ਖੜੇ ਹੋ ਗਏ ਨੇ। ਪਹਿਲੀ ਤਾਂ ਗੱਲ, ਮੋਦੀ ਸਾਹਿਬ ਹੁਣ ਸੱਪ ਦੀ ਲੀਹ ਕੁੱਟਣ ਆਏ ਨੇ। ਹੁਣ ਇੰਨਾ ਲੇਟ ਪਹਿਲਾਂ ਆਉਣਾ ਚਾਹੀਦਾ ਸੀ। ਵੀਹ ਦਿਨ ਤੋਂ ਘਰ ਡੁੱਬ ਰਿਹਾ ਹੋਵੇ ਤੇ ਘਰ ਦਾ ਮੁਖੀਆ ਜਿਹੜਾ ਉਹ ਝਾਕੇ ਵੀ ਨਾ ਉਧਰ ਨੂੰ, ਫਿਰ ਕੀ ਕਿਹਾ ਜਾ ਸਕਦਾ? ਮੋਦੀ ਸਾਹਿਬ ਇਸ ਟਾਈਮ ਘਰ ਦੇ ਮੁਖੀਆ ਨੇ। ਔਰ ਮੈਂ ਬੜੇ ਦੁੱਖ ਨਾਲ ਕਹਿ ਰਿਹਾ, ਜਦੋਂ ਪਹਿਲੇ ਦਿਨਾਂ 'ਚ ਪੰਜਾਬ ਪੂਰੀ ਤਰ੍ਹਾਂ ਡੁੱਬ ਰਿਹਾ ਸੀ ਤਾਂ ਉਦੋਂ ਮੋਦੀ ਸਾਹਿਬ ਫੌਰਨ ਚਲੇ ਗਏ ਸੀ, ਵਿਦੇਸ਼ ਚਲੇ ਗਏ ਸੀ। ਉੱਥੇ ਪਾਰਟੀਆਂ ਖਾਂਦੇ ਰਹੇ, ਪਕਵਾਨ ਖਾਂਦੇ ਰਹੇ, ਹੱਸਦੇ ਰਹੇ ਤੇ ਲੋਕ ਇੱਥੇ ਮਰ ਰਹੇ ਸੀ, ਡੁੱਬ ਰਹੇ ਸੀ, ਫਸਲਾਂ ਪਸ਼ੂ ਡੁੱਬ ਰਹੇ ਸੀ, ਨਿੱਕੇ ਨਿੱਕੇ ਨਿਆਣੇ ਡੁੱਬ ਰਹੇ ਸੀ। ਅੱਜ ਆ ਰਹੇ ਨੇ, ਚਲੋ ਵਧੀਆ ਆ ਰਹੇ ਨੇ। ਤਾਂ ਅੱਜ ਸਵਾਲ ਇਹ ਆ ਕਿ ਕੀ ਮੋਦੀ ਸਾਹਿਬ ਆ ਕੇ ਲੋਕਾਂ ਦੇ ਲਈ ਕੋਈ ਵੱਡੇ ਰਾਹਤ ਪੈਕੇਜ ਦਾ ਐਲਾਨ ਕਰਨਗੇ? ਕਿਉਂਕਿ ਵੇਖੋ, ਲੋਕਾਂ ਦੇ ਨਾਲ ਖੜ ਕੇ ਫੋਟੋ ਲਵਾਉਣੀ, ਇਹ ਝੂਠਾ ਡਰਾਮਾ ਇੱਥੇ ਪੰਜਾਬ 'ਚ ਬਹੁਤ ਹੋ ਗਿਆ, ਬੜਿਆਂ ਨੇ ਕੰਮ ਕਰ ਲਿਆ। ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਆਏ ਪਿਛਲੇ ਦਿਨੀ, ਉਹ ਵੀ ਫੋਟੋਆਂ ਫਾਟੋਆਂ ਤਾਂ ਖਿਚਾ ਗਏ ਬਹੁਤ, ਪ੍ਰਧਾਨ ਮੰਤਰੀ ਵੀ ਕਹਿੰਦੇ ਫੋਟੋ ਸ਼ੂਟ ਕਰਾਉਣ ਦੇ ਬੜੇ ਸ਼ੌਕੀਨ ਨੇ, ਪਰ ਇਸ ਦਰਦਨਾਕ ਸਥਿਤੀ ਦੇ ਵਿੱਚ ਫੋਟੋ ਸ਼ੂਟ ਕਰਾਉਣ ਦੀ ਬਜਾਏ ਉਹਨਾਂ ਨੂੰ ਪੰਜਾਬ ਦੇ ਲਈ ਵੱਡੀ ਰਾਹਤ ਦਾ ਐਲਾਨ ਕਰਨਾ ਚਾਹੀਦਾ। ਕੀ ਕਰਨਗੇ ਉਹ ਸ਼ਾਮ ਤੱਕ ਪਤਾ ਲੱਗ ਜਾਣਾ ਆਪਾਂ ਨੂੰ, ਆਪਾਂ ਫਿਰ ਤੁਹਾਨੂੰ ਦੁਬਾਰਾ ਦੱਸਾਂਗੇ। ਪਰ ਪੰਜਾਬ ਸਰਕਾਰ ਨੇ ਕੱਲ੍ਹ ਜੋ ਕੀਤਾ ਉਹਦੇ ਤੇ ਸਿੱਧੇ ਸਵਾਲ। ਪੰਜਾਬ ਸਰਕਾਰ ਨੇ ਕਹਿਤਾ ਵੀਹ ਹਜ਼ਾਰ ਕਿਸਾਨਾਂ ਨੂੰ ਦਿਆਂਗੇ ਜਿਹਦੀ ਫਸਲ ਤਬਾਹ ਹੋਈ ਕਿੱਲੇ ਦਾ। ਪਹਿਲੀ ਗੱਲ, ਵੀਹ ਹਜ਼ਾਰ ਨਾਲ ਤਾਂ ਝੋਨਾ ਲਵਾਈ ਲੱਗਣ ਤੱਕ ਹੀ ਸੀ ਉਹ। ਪੈਂਤੀ ਸੌ ਚਾਰ ਹਜ਼ਾਰ ਦੇ ਕਰੀਬ ਤਾਂ ਇੱਕ ਕਿੱਲੇ ਦੀ ਲਵਾਈ ਲੱਗਦੀ ਹੈ, ਫਿਰ ਉਹਦਾ ਪਨੀਰੀ ਦਾ ਖਰਚਾ, ਫਿਰ ਉਹਦਾ ਵਾਹਾਈ ਦਾ ਖਰਚਾ, ਰਫੱਡ ਦਾ ਖਰਚਾ, ਫਿਰ ਉਹਦਾ ਖਾਦਾਂ ਦਾ ਖਰਚਾ, ਬੜੇ ਖਰਚੇ ਉਹਦੇ ਉੱਪਰ ਆਏ। ਵੀਹ ਹਜ਼ਾਰ ਰੁਪਈਆ ਤੇ ਖਰਚ ਹੋ ਜਾਂਦਾ ਪਹਿਲੇ ਦਸ ਪੰਦਰਾਂ ਦਿਨਾਂ 'ਚ। ਤੇ ਫਿਰ ਪੰਜਾਬ ਸਰਕਾਰ ਨੇ ਦਿੱਤਾ ਕੀ ਮੁਆਵਜ਼ਾ? ਪਰ ਮਜ਼ਦੂਰਾਂ ਲਈ ਕੱਖ ਵੀ ਨਹੀਂ ਐਲਾਨ ਕੀਤਾ। ਮਜ਼ਦੂਰਾਂ ਦੇ ਘਰ ਡਿੱਗੇ ਨੇ, ਉਹਨਾਂ ਦੇ ਘਰ ਤਾਂ ਬੜੇ ਕਮਜ਼ੋਰ ਹੁੰਦੇ ਨੇ, ਗਰੀਬਾਂ ਦੇ ਘਰ ਵੀ ਗਰੀਬਾਂ ਵਰਗੇ ਹੁੰਦੇ ਨੇ। ਸਭ ਤੋਂ ਪਹਿਲਾਂ ਆਫਤ 'ਚ ਗਰੀਬਾਂ ਦੇ ਘਰ ਡਿੱਗਦੇ ਨੇ ਤੇ ਉਹ ਹੁਣ ਰਹਿਣ ਯੋਗ ਨਹੀਂ ਰਹੇ, ਤੇ ਪੰਜਾਬ ਸਰਕਾਰ ਨੇ ਉਹਨਾਂ ਲਈ ਡੱਕਾ ਵੀ ਐਲਾਨ ਨਹੀਂ ਕੀਤਾ। ਕਹਿੰਦੇ ਜੀ ਆਉਣ ਵਾਲੇ ਟਾਈਮ 'ਚ ਅਸੀਂ ਇਹ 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 ਮੁਆਇਨਾ ਕਰਾਵਾਂਗੇ ਤੇ ਫਿਰ ਅਸੀਂ ਐਲਾਨ ਕਰਾਂਗੇ। ਮੌਕੇ ਤੇ ਨਹੀਂ ਕਰ ਰਹੇ ਤੇ ਫਿਰ ਕੀ ਕਰਨਾ? ਗਰੀਬਾਂ ਨੂੰ ਹਮੇਸ਼ਾ ਅਣਗੌਲਿਆ ਕੀਤਾ ਜਾਂਦਾ ਹੈ, ਹੁਣ ਵੀ ਕੀਤਾ ਜਾ ਰਿਹਾ ਤੇ ਇਹ ਬਿਲਕੁਲ ਗਲਤ ਹੈ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।